ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਕਿ ਨਿਵੇਦਨ ਪੱਤਰ ਆ ਚੁੱਕੇ ਆ ਇੱਕ ਇੱਕ ਵਾਰਡ ਚੋਂ।
ਜੀ।
ਕਈ ਵਾਰਡ ਇਦਾਂ ਦੇ ਆ ਜਿਹੜੇ ਸਾਡੇ ਕੋਲ ਦਸ ਪਲੱਸ ਕੈਂਡੀਡੇਟ ਆ ਇੱਕ ਇੱਕ ਵਾਰਡ ਦੇ ਵਿੱਚ।
ਤੇ ਵਾਰਡ ਆਪਣੇ ਹੈਗੇ ਪਚਾਨਵੇਂ।
ਦੇਖੋ, ਇਹ ਪਚਾਨਵੇਂ ਵਾਰਡ ਆ, ਲੋਕਪ੍ਰਿਅਤਾ, ਇਹ ਪਾਰਟੀ ਦੀ ਲੋਕਪ੍ਰਿਅਤਾ, ਮੋਦੀ ਜੀ ਨਾਲ ਪਿਆਰ, ਭਾਰਤੀ ਜਨਤਾ ਪਾਰਟੀ ਨਾਲ ਲੋਕਾਂ ਦਾ ਪਿਆਰ, ਜਿਹੜੇ ਦੂਸਰੀਆਂ ਪਾਰਟੀਆਂ ਨੂੰ ਛੱਡ ਛੱਡ ਕੇ ਲੋਕ ਇੱਧਰ ਆ ਰਹੇ ਆ।
ਕਿਹੜੇ ਕਿਹੜੇ ਕੰਮ ਕਰਦੇ ਆ ਰਹੇ ਦੱਸੋ ਸਾਡੇ ਚੈਨਲ ਤੇ।
ਦੇਖੋ, ਜਿਹੜਾ ਰਾਮ ਮੰਦਿਰ, ਮੈਂ ਪਹਿਲਾਂ ਦੇਖੋ ਇਹੀ ਭਗਵਾਨ ਰਾਮ ਤੋਂ ਕਾਰਜ ਸ਼ੁਰੂ ਕਰਦੇ ਹਾਂ। ਲੋਕ ਕਹਿੰਦੇ ਆ ਕਿ ਇਹ ਰਾਮ, ਭਗਵਾਨ ਰਾਮ ਦਾ ਨਾਮ ਲੈ ਕੇ, ਭਗਵਾਨ ਰਾਮ ਜੀ ਦੇ ਸਭ ਤੋਂ ਪਹਿਲਾਂ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਜਿਹੜਾ ਮੰਦਿਰ ਨਹੀਂ ਬਣਵਾ ਸਕੇ, ਉਹ ਮੋਦੀ ਜੀ ਨੇ ਬਣਵਾ ਦਿੱਤਾ। ਉਹਨਾਂ ਦੀ ਕਮੀ ਆ, ਉਹ ਅਨਾਉਂਸ ਕਰਨ ਤੇ ਇਲੈਕਸ਼ਨ ਵਨ ਸਾਈਡ ਆ। ਉਹ ਡਰਦੇ ਪਏ ਆ ਮੈਦਾਨ ਵਿੱਚ ਆਉਣ ਤੋਂ, ਨਾ ਕਿ ਪਾਰਟੀ ਸਰਕਾਰ।
ਕੌਣ ਡਰਦੇ ਪਏ ਆ? ਕਿਉਂ?
ਕਿਉਂ ਡਰ ਰਹੇ ਆ? ਉਹਨਾਂ ਨੂੰ ਪਤਾ ਕਿ ਅਸੀਂ ਹਾਰ ਦਾ ਸਾਹਮਣਾ ਕਰਨਾ ਪੈਣਾ। ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਕਿਹਨੂੰ ਟਿਕਟ ਦੇਣੀ, ਪਰ ਮੈਨੂੰ ਪਾਰਟੀ ਤੇ ਪੂਰਾ ਪੂਰਨ ਵਿਸ਼ਵਾਸ ਆ ਔਰ ਇਹ ਕਿ ਮੈਨੂੰ ਟਿਕਟ ਮਿਲੂਗੀ, ਹੰਡਰਡ ਪਰਸੈਂਟ ਟਿਕਟ ਪਾਰਟੀ ਮੈਨੂੰ ਦਊਗੀ ਔਰ ਮੈਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਦੇ ਹੱਥ ਇਹ ਝੋਲੀ 'ਚ ਪਾਊਂਗਾ ਜੀ ਇਹ ਟਿਕਟ।
ਮੰਨੂ ਅਰੋੜਾ ਜੀ, ਇੱਕ ਗੱਲ ਮੈਨੂੰ ਤੁਸੀਂ ਦੱਸੋ ਮੈਨੂੰ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈਗੀਆਂ ਨੇ, ਉਹ ਚੋਣਾਂ 'ਚੋਂ ਅਗਰ ਤੁਸੀਂ ਜਿੱਤ ਪ੍ਰਾਪਤ ਹੋ ਜਾਂਦੀ ਹੈ, ਤੁਸੀਂ ਕੀ ਕਰੋਗੇ ਜਨਤਾ ਵਾਸਤੇ, ਇਹਦੇ ਵਾਸਤੇ ਦੱਸੋ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Amazing tv ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਕਿ ਹੁਣ ਆਪਾਂ ਗੱਲਬਾਤ ਕਰਦੇ ਹੈਗੇ ਆ ਜਿਹੜੇ ਸਮਾਜ ਸੇਵਕ ਮੰਡਲ ਪ੍ਰਧਾਨ ਬੀਜੇਪੀ ਤੋਂ ਮੰਨੂ ਅਰੋੜਾ ਜੀ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਆ। ਸੋ ਸਾਡੇ ਚੈਨਲ ਤੇ ਕੀ ਕਹਿੰਦੇ ਨੇ। ਔਰ ਦੂਸਰੀ ਗੱਲ ਤੁਹਾਨੂੰ ਮੈਂ ਇੱਕ ਗੱਲ ਹੋਰ ਕਹੂੰਗਾ ਤੁਹਾਨੂੰ ਮੈਂ ਕਿ ਇਲੈਕਸ਼ਨ ਨੂੰ ਸਿਰਫ ਦਸ ਔਰ ਬਾਰਾਂ ਦਿਨ ਰਹਿ ਗਏ ਹੈਗੇ ਨੇ। ਸੋ ਗੱਲਬਾਤ ਕਰਦੇ ਹੈਗੇ ਉਹਨਾਂ ਦੇ ਨਾਲ। ਔਰ ਉਹਨਾਂ ਨਾਲ ਇੱਕ ਹੋਰ ਗੱਲ ਮੈਂ ਆਪਣੇ ਚੈਨਲ ਤੇ ਕਹੂੰਗਾ ਕਿ ਛੇ ਸੌ ਦੇ ਕਰੀਬ ਨਿਵੇਦਨ ਆ ਚੁੱਕੇ ਹੋਏ ਨੇ। ਆਪਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਜੇ ਵਾਰਡ ਤਾਂ ਆਪਣੇ ਹੈਗੇ ਪਚਾਨਵੇਂ, ਪਰ ਛੇ ਸੌ ਦੇ ਕਰੀਬ ਨਿਵੇਦਨ ਆਏ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਮੰਨੂ ਅਰੋੜਾ ਜੀ, ਤੁਹਾਡਾ ਸਵਾਗਤ ਹੈ Amazing tv 'ਚ। ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਧੰਨਵਾਦ ਜੀ, ਧੰਨਵਾਦ ਖੰਨਾ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਪਰਿਚੈ ਕਰਾਉਣ ਤੋਂ ਪਹਿਲਾਂ ਹੀ ਆਪਣਾ ਇਹ ਸਵਾਲ ਦੱਸ ਦਿੱਤਾ ਕਿ ਛੇ ਸੌ ਦੇ ਕਰੀਬ, ਛੇ ਸੌ ਪਲੱਸ ਸਾਡੇ ਕੋਲ ਭਾਰਤੀ ਜਨਤਾ ਪਾਰਟੀ ਲੁਧਿਆਣਾ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਕਿ ਨਿਵੇਦਨ ਪੱਤਰ ਆ ਚੁੱਕੇ ਆ ਇੱਕ ਇੱਕ ਵਾਰਡ ਚੋਂ।
ਜੀ। ਜੀ।
ਕਈ ਵਾਰਡ ਇਦਾਂ ਦੇ ਆ ਜਿਹੜੇ ਸਾਡੇ ਕੋਲ ਦਸ ਪਲੱਸ ਕੈਂਡੀਡੇਟ ਆ ਇੱਕ ਇੱਕ ਵਾਰਡ ਦੇ ਵਿੱਚ।
ਜੀ ਜੀ।
ਹਾਂਜੀ,
ਨਹੀਂ, ਨਿਵੇਦਨ ਪੱਤਰ ਛੇ ਸੌ ਦੇ ਕਰੀਬ, ਕਿਉਂ ਪਿਛਲੇ ਟਾਈਮ ਤੇ ਪੰਜ ਸੌ ਸਾਢੇ ਪੰਜ ਸੌ ਹੈਗਾ ਸੀ ਤੇ ਵਾਰਡ ਆਪਣੇ ਹੈਗੇ ਪਚਾਨਵੇਂ।
ਦੇਖੋ, ਇਹ ਪਚਾਨਵੇਂ ਵਾਰਡ ਆ, ਲੋਕਪ੍ਰਿਅਤਾ, ਇਹ ਪਾਰਟੀ ਦੀ ਲੋਕਪ੍ਰਿਅਤਾ, ਮੋਦੀ ਜੀ ਨਾਲ ਪਿਆਰ, ਭਾਰਤੀ ਜਨਤਾ ਪਾਰਟੀ ਨਾਲ ਲੋਕਾਂ ਦਾ ਪਿਆਰ, ਜਿਹੜੇ ਦੂਸਰੀਆਂ ਪਾਰਟੀਆਂ ਨੂੰ ਛੱਡ ਛੱਡ ਕੇ ਲੋਕ ਇੱਧਰ ਆ ਰਹੇ ਆ, ਉਹਨਾਂ ਦੇ ਜਿਹੜਾ ਰਜੂਮ ਇੱਧਰ ਆ ਰਿਹਾ, ਹਜੂਮ ਆ ਰਿਹਾ, ਉਹਦੇ ਕਰਕੇ ਕਿ ਨਿਵੇਦਨ ਪੱਤਰ ਸਾਰਿਆਂ ਲਈ ਖੋਲ੍ਹੇ ਗਏ, ਜਿਹੜਾ ਮਰਜ਼ੀ ਨਿਵੇਦਨ ਪੱਤਰ ਦੇਵੇ, ਫਾਰਮ ਭਰ ਦਿੱਤਾ।
ਹੂੰ ਜੀ ਜੀ
ਪਾਰਟੀ ਦਾ ਇਹ ਸਿਸਟਮ ਆ।
ਜੀ। ਨਹੀਂ, ਇੱਕ ਮੈਂ ਤੁਹਾਨੂੰ ਆਪਣੇ ਚੈਨਲ ਤੇ ਇੱਕ ਹੋਰ ਕਹੂੰਗਾ ਕਿ ਬੀਜੇਪੀ ਲੀਡਰ ਅੱਗੇ ਆ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵੀ ਛੱਡ ਕੇ ਇੱਧਰ ਆ ਰਹੀ ਹੈਗੀ ਹੈ, ਇਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਲੋਕਪ੍ਰਿਅਤਾ, ਪਾਰਟੀ ਦੀ ਡੈਮੋਕ੍ਰੇਸੀ, ਪਾਰਟੀ ਦੇ ਸੰਵਿਧਾਨ, ਪਾਰਟੀ ਦਾ ਸਿਸਟਮ, ਪਾਰਟੀ ਜਨਹਿਤ ਲਈ ਕੰਮ ਕਰਦੀ ਆ। ਮੋਦੀ ਜੀ ਦਾ ਜਿਹੜਾ ਪਿਆਰ ਆ ਪਬਲਿਕਲੀ, ਜਿਹੜਾ ਸਿਸਟਮ ਮੋਦੀ ਤੁਹਾਡੇ ਸਾਹਮਣੇ ਆ, ਦੇਖੋ ਕਿੰਨੇ ਕੰਮ ਕਰ ਰਹੇ ਆ ਰਾਸ਼ਟਰ ਹਿੱਤ ਲਈ।
ਪਿਆਰ ਕਿੱਦਾਂ ਹੈਗਾ ਵਾ? ਜੀ,
ਜੇ ਰਾਸ਼ਟਰ ਹਿੱਤ ਲਈ ਹੋ ਰਹੇ ਤਾਂ ਹੀ ਦੂਜੀਆਂ ਪਾਰਟੀਆਂ ਛੱਡ ਛੱਡ ਕੇ ਲੋਕ ਇੱਧਰ ਆ ਰਹੇ।
ਕਿਹੜੇ ਕਿਹੜੇ ਕੰਮ ਕਰਦੇ ਆ ਰਹੇ ਆ ਦੱਸੋ ਸਾਡੇ ਚੈਨਲ ਤੇ।
ਦੇਖੋ ਜਿਹੜਾ ਰਾਮ ਮੰਦਿਰ, ਮੈਂ ਪਹਿਲਾਂ ਦੇਖੋ ਇਹੀ ਭਗਵਾਨ ਰਾਮ ਤੋਂ ਕਾਰਜ ਸ਼ੁਰੂ ਕਰਦੇ ਹਾਂ। ਲੋਕ ਕਹਿੰਦੇ ਆ ਕਿ ਇਹ ਰਾਮ ਭਗਵਾਨ ਰਾਮ ਦਾ ਨਾਮ ਲੈ ਕੇ, ਭਗਵਾਨ ਰਾਮ ਜੀ ਦੇ ਸਭ ਤੋਂ ਪਹਿਲਾਂ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਜਿਹੜਾ ਮੰਦਿਰ ਨਹੀਂ ਬਣਵਾ ਸਕੇ ਉਹ ਮੋਦੀ ਜੀ ਨੇ ਬਣਵਾ ਦਿੱਤਾ। ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਜਿੱਥੇ ਕਿ ਸਾਡਾ ਸੰਵਿਧਾਨ ਸੀ, ਅਸੀਂ ਉੱਥੇ ਜਾ ਨਹੀਂ ਸਕਦੇ ਸੀ। ਮੁਸਲਿਮ ਮਹਿਲਾਵਾਂ ਦੇ ਲਈ ਜਿਹੜਾ ਤਿੰਨ ਤਲਾਕ ਦਾ ਕਾਨੂੰਨ ਲਿਆਂਦਾ ਗਿਆ ਉਹ, ਉਸ ਤੋਂ ਬਾਅਦ ਕਰਤਾਰਪੁਰ ਦਾ ਕੋਰੀਡੋਰ ਖੋਲ੍ਹਿਆ ਗਿਆ। ਸਾਰਿਆਂ ਦੇ ਲਈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਮੋਦੀ ਜੀ ਨੇ ਨਾਅਰੇ ਦੇ ਨਾਲ ਇਹ ਸਾਰੇ ਕੰਮ ਕਰਕੇ ਦਿਖਾਏ। ਇਹਦੇ ਨਾਲ ਇਸੇ ਵਿਸ਼ਵਾਸ ਦੇ ਨਾਲ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਆ।
ਹੂੰ
ਦਿਨ ਬਰ ਦਿਨ, ਦਿਨ ਬਰ ਦਿਨ ਲੋਕ ਜੁੜ ਰਹੇ ਆ।
ਹੂੰ ਤੇ ਆਉਣ ਵਾਲੀਆਂ ਇਲੈਕਸ਼ਨਾਂ ਹੈਗੀਆਂ,
ਆਉਣ ਵਾਲੀ ਇਲੈਕਸ਼ਨ ਲਈ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ, ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰਸ਼ਿਪ, ਸਾਰੇ ਜਣੇ ਬਿਲਕੁਲ ਤਿਆਰ ਆ, ਕਮਰ ਕਸ ਕੇ ਹੋਈ ਆ। ਇਹ ਤਾਂ ਸਿਰਫ ਤੇ ਸਿਰਫ ਜਿਹੜੀ ਪੰਜਾਬ ਦੀ ਗੌਰਮੈਂਟ ਆ, ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਜਿਹੜੀ ਨੁਮਾਇੰਦਗੀ ਕਰਦੇ ਪਏ ਭਗਵੰਤ ਮਾਨ ਜੀ, ਉਹਨਾਂ ਦੀ ਕਮੀ ਆ। ਉਹ ਅਨਾਉਂਸ ਕਰਨ ਤੇ ਇਲੈਕਸ਼ਨ ਵਨ ਸਾਈਡ ਆ। ਉਹ ਡਰਦੇ ਪਏ ਆ ਮੈਦਾਨ ਵਿੱਚ ਆਉਣ ਤੋਂ, ਨਾ ਕਿ ਭਾਰਤੀ ਸਰਕਾਰ।
ਕੌਣ ਡਰਦੇ ਪਏ ਆ? ਕਿਉਂ?
ਕਿਉਂ ਡਰ ਰਹੇ ਆ? ਉਹਨਾਂ ਨੂੰ ਪਤਾ ਕਿ ਅਸੀਂ ਹਾਰ ਦਾ ਸਾਹਮਣਾ ਕਰਨਾ ਪੈਣਾ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਦੇ ਅੱਜ ਦੀ ਡੇਟ ਵਿੱਚ ਜਿਹੜੇ ਅਸੀਂ ਪਹਿਲਾਂ ਦੋ ਹਜ਼ਾਰ ਚੌਵੀ 'ਚ ਇਲੈਕਸ਼ਨ ਹੋਏ ਆ ਐਮ ਪੀ ਦੇ, ਉਸ ਕੋੜੀ ਅਸੀਂ ਛਿਆਹਠ ਵਾਰਡ ਜਿੱਤੇ ਆ ਔਰ ਬੜੀ ਬਹੁਮਤ ਦੇ ਨਾਲ।
ਹੂੰ
ਵਾਰਡ ਨੰਬਰ ਤਿੰਨ ਜਿਹੜਾ ਸਤਾਈ ਸੌ ਦੀ ਲੀਡ ਦੇ ਨਾਲ ਅਸੀਂ ਜਿੱਤੇ ਆ,
ਹੂੰ
ਸਤਾਈ ਸੌ ਦੀ ਲੀਡ ਦੇ ਨਾਲ। ਜੇ ਅਸੀਂ ਉਹ ਵਾਰਡਬੰਦੀ ਦੇ ਹਿਸਾਬ ਨਾਲ ਇਲੈਕਸ਼ਨ ਹੁੰਦੇ, ਕੌਂਸਲਰ ਦੇ ਇਲੈਕਸ਼ਨ ਹੁੰਦੇ, ਤਾਂ ਛਿਆਹਠ ਦੇ ਵਿੱਚ ਛਿਆਹਠ ਸੀਟਾਂ ਅਸੀਂ ਜਿੱਤੀਆਂ ਲੁਧਿਆਣੇ ਦੇ ਵਿੱਚ।
ਜੀ। ਤੇ ਇੱਧਰੋਂ ਤੁਸੀਂ ਜਾਣੀ ਕਿ ਇਹ ਆਪਣਾ ਟਿਕਟ ਬੀਜੇਪੀ ਦੇ ਵਿੱਚ ਤੁਹਾਡੀ ਆ ਗਈ ਹੈ ਜਾਂ ਕਿਵੇਂ ਹੈ?
ਦੇਖੋ ਟਿਕਟ ਹਾਲੇ ਕਲੀਅਰ ਕਿਸੇ ਦੀ ਨਹੀਂ ਕੀਤੀ, ਪਰ ਮੈਨੂੰ ਵਿਸ਼ਵਾਸ ਆ ਆਪਣੀ ਪਾਰਟੀ ਤੇ, ਮਾਂ ਪਾਰਟੀ ਤੇ। ਅਸੀਂ ਤਕਰੀਬਨ ਪੱਚੀ ਸਾਲ ਹੋ ਗਏ ਆ ਪਾਰਟੀ ਦੇ ਨਾਲ ਜੁੜਿਆਂ ਨੂੰ। ਜਦੋਂ ਦਾ ਹੋਸ਼ ਸੰਭਾਲਿਆ, ਸਾਡੇ ਬਜ਼ੁਰਗ, ਸਾਡੇ ਪਿਤਾ ਜੀ, ਤਾਇਆ ਜੀ, ਸਾਡੇ ਸਾਰੇ ਜਣੇ ਪਾਰਟੀ ਦੇ ਵਿੱਚ, ਬੀਜੇਪੀ ਪਾਰਟੀ ਦੇ ਨਾਲ ਰਿਲੇਟਡ, ਬੀਜੇਪੀ ਦੇ ਵਿੱਚ ਹੀ ਸਾਡਾ ਜਨਮ ਹੋਇਆ। ਇਸ ਕਰਕੇ ਮੈਨੂੰ ਸੇਵਾ ਕਰਦੇ ਨੂੰ, ਮਤਲਬ ਪਾਰਟੀ ਵਿੱਚ ਜੁਆਇਨਿੰਗ ਹੋਏ ਨੂੰ ਮੈਨੂੰ ਪੱਚੀ ਸਾਲ ਹੋ ਚੱਲੇ ਆ। ਦੋ ਹਜ਼ਾਰ ਦੋ ਦੀ ਹੋਈ ਆ, ਚਾਰ ਦੋ ਹਜ਼ਾਰ ਚੌਵੀ ਚੱਲ ਰਿਹਾ, ਪੱਚੀ ਸਾਲ ਤਕਰੀਬਨ ਤਕਰੀਬਨ ਹੋ ਚੱਲੇ ਆ। ਦੋ ਸੌਰੀ ਦੋ ਹਜ਼ਾਰ ਦੀ ਮੇਰੀ ਜੁਆਇਨਿੰਗ ਆ। ਯੁਵਾ ਮੋਰਚਾ ਵਾਰਡ ਤੋਂ ਲੈ ਕੇ ਯੁਵਾ ਮੋਰਚਾ ਮੰਡਲ ਪ੍ਰਧਾਨ, ਜ਼ਿਲ੍ਹੇ ਦਾ ਸੈਕਟਰੀ, ਜ਼ਿਲ੍ਹੇ ਦੇ ਯੁਵਾ ਮੋਰਚਾ, ਉਸ ਤੋਂ ਬਾਅਦ ਅਲੱਗ-ਅਲੱਗ ਜ਼ਿੰਮੇਵਾਰੀਆਂ ਹੁੰਦੀਆਂ। ਅੱਜ ਪਾਰਟੀ ਨੇ ਮਾਣ ਬਖਸ਼ਿਆ, ਮੰਡਲ ਪ੍ਰਧਾਨ ਆ ਚਾਰ ਵਾਰਡਾਂ ਦਾ, ਦਿੱਤੀ ਹੋਈ ਸੇਵਾ।
ਹੂੰ ਚਾਰ ਮੰਡਲਾਂ ਦਾ ਆਪਣਾ ਜਗ੍ਹਾ ਦੇ ਪ੍ਰਧਾਨ ਹੈਗੇ ਹੋ। ਇੱਕ ਸਾਈਡ ਤੋਂ ਆਪਣੇ ਵਿਪਨ ਵਿਨਾਇਕ ਸਾਹਿਬ ਜੀ ਖੜੇ ਹੋਏ ਨੇ, ਇੱਧਰੋਂ ਗੋੜ ਸਾਹਿਬ ਜੀ ਖੜੇ ਹੋਏ ਨੇ।
ਦੇਖੋ ਸਾਰੇ ਕਾਰਿਆਕਰਤਾ ਦਾ ਹੱਕ ਵਾ ਜਿਹੜੇ ਪਾਰਟੀ 'ਚ ਨਵੇਂ ਆਏ ਉਹਨਾਂ ਦਾ ਵੀ, ਜਿਹੜੇ ਪੁਰਾਣੇ ਆ ਉਹਨਾਂ ਦਾ ਵੀ। ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਕਿਹਨੂੰ ਟਿਕਟ ਦੇਣੀ, ਪਰ ਮੈਨੂੰ ਪਾਰਟੀ ਤੇ ਪੂਰਾ ਪੂਰਨ ਵਿਸ਼ਵਾਸ ਆ ਔਰ ਇਹ ਕਿ ਮੈਨੂੰ ਟਿਕਟ ਮਿਲੂਗੀ, ਹੰਡਰਡ ਪਰਸੈਂਟ ਟਿਕਟ ਪਾਰਟੀ ਮੈਨੂੰ ਦਊਗੀ ਔਰ ਮੈਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਦੇ ਹੱਥ ਇਹ ਝੋਲੀ 'ਚ ਪਾਊਂਗਾ ਜੀ ਇਹ ਟਿਕਟ।
ਕਿਵੇਂ ਲੱਗਦਾ ਫਿਰ?
ਬਿਲਕੁਲ, ਦੇਖੋ ਖੰਨਾ ਜੀ, ਤੁਸੀਂ ਵੀ ਸਾਡੇ ਇਲਾਕੇ 'ਚ ਰਹਿਣ ਵਾਲੇ ਹੋ। ਮੈਂ ਤੁਹਾਨੂੰ ਆਪੇ ਹੀ ਸਵਾਲ ਦਾ ਜਵਾਬ ਤੁਹਾਡੇ ਸਵਾਲ ਕਰਨ ਤੋਂ ਪਹਿਲਾਂ ਹੀ ਜਵਾਬ ਦੇਣਾ। ਤੁਸੀਂ ਬੜੇ ਲੰਬੇ ਸਮੇਂ ਤੋਂ ਦੇਖ ਰਹੇ ਹੋ ਕਿ ਅੱਠ ਦਸ ਸਾਲ ਹੋ ਗਏ ਆ ਕਿ ਅਸੀਂ ਪਾਣੀ ਦੀ ਸੇਵਾ ਕਰਦੇ ਨੂੰ।
ਬਿਲਕੁਲ।
ਉਸ ਤੋਂ ਬਾਅਦ ਕੋਵਿਡ ਆਇਆ, ਕੋਵਿਡ ਦੇ ਵਿੱਚ ਜੋ ਮਾਲੀ ਸਹਾਇਤਾ ਕਰ ਸਕਦੇ ਸੀ ਲੋਕਾਂ ਦੀ ਉਹ ਕੀਤੀ। ਉਸ ਤੋਂ ਬਾਅਦ ਸੱਤ ਲੱਖ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਟੈਂਕਰ ਟਰੈਕਟਰ ਬਣਵਾ ਕੇ ਸੈਨੀਟਾਈਜ਼ ਕੀਤਾ ਕਿ ਜਿਹੜਾ ਕਿ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੂੰ ਕਾਰਪੋਰੇਸ਼ਨ ਨੂੰ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਦੇ ਵਿੱਚ, ਫਾਇਰ ਬ੍ਰਿਗੇਡ ਦੇ ਵਿੱਚ ਦਵਾਈ ਪਾ ਕੇ ਛਿੜਕਾਓ ਕਰਨਾ ਪੈ ਗਿਆ। ਮਜਬੂਰੀ ਬਣ ਗਈ ਕਿ ਮੰਨੂ ਅਰੋੜਾ ਇੱਕ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਡੋਰ ਟੂ ਡੋਰ ਜਾ ਕੇ, ਵਾਰਡ ਬਾਈ ਵਾਰਡ ਜਾ ਕੇ, ਇਹ ਨਹੀਂ ਕਿ ward by ward, ward number ਤਿੰਨ, ਮੈਂ ਇਲੈਕਸ਼ਨ ਵਾਰਡ ਨੰਬਰ ਤਿੰਨ 'ਚ ਲੜਨੀ ਆ, ਮੇਰੇ ਵਾਰਡ ਨੰਬਰ ਤਿੰਨ ਦੇ ਇਲੈਕਸ਼ਨ ਲੜਨ ਦਾ ਹੀ ਇੱਕ ਟੀਚਾ ਵਾ, ਉਹ ਲੜਨੇ ਵੀ ਉੱਥੋਂ ਹੀ ਆ। ਮੈਂ ਦੋ ਨਹੀਂ ਛੱਡਿਆ, ਚਾਰ ਨਹੀਂ ਛੱਡਿਆ, ਪੰਜ ਨਹੀਂ ਛੱਡਿਆ, ਚਾਹੇ ਸ਼ਿਵਪੁਰੀ ਦਾ ਏਰੀਆ ਹੋਵੇ, ਚਾਹੇ ਪਚਾਸੀ ਹੋਵੇ, ਸਤਾਸੀ ਹੋਵੇ, ਨੱਬੇ ਹੋਵੇ, ਇਕਾਨਵੇਂ ਹੋਵੇ, ਹੈਬੋਵਾਲ ਦਾ ਏਰੀਆ, ਭੱਟੀਆਂ, ਕੋਈ ਵੀ ਇੱਦਾਂ ਦਾ ਏਰੀਆ ਨਹੀਂ ਛੱਡਿਆ ਜਿੱਥੇ ਆਪਾਂ ਜਾ ਕੇ ਸੈਨੀਟਾਈਜ਼ ਨਹੀਂ ਕੀਤਾ। ਔਰ ਬਾਏ ਰਿਕਾਰਡ ਉਹਦਾ ਵੀਡੀਓ ਆ, ਲਾਈਵ ਪਾਏ ਹੋਏ ਆ। ਜਦੋਂ ਪਾਣੀ ਦੀ ਸੇਵਾ ਕਰਦੇ ਆ, ਲੋਕਾਂ ਨੂੰ ਦੋ ਦੋ ਵਜੇ ਤੱਕ ਪਾਣੀ ਮੁਹੱਈਆ ਕਰਾਇਆ। ਦੋ ਵਜੇ ਦਾ ਲਾਈਵ ਮੇਰੇ ਕੋਲ ਹੈਗਾ ਕਿ ਰਾਤ ਨੂੰ ਲੋਕਾਂ ਦੇ ਘਰਾਂ 'ਚ ਜਾ ਕੇ ਦੋ ਦੋ ਵਜੇ ਤੱਕ ਪਾਇਆ।
ਤੇ ਜਿਹੜਾ ਇੱਕ ਗੱਲ ਤੁਹਾਨੂੰ ਮੈਂ ਲਾਸਟ ਇੱਕ ਗੱਲ ਹੋਰ ਪੁੱਛੂੰਗਾ, ਛੇ ਸੌ ਦੇ ਕਰੀਬ ਜਿਹੜੇ ਨਿਵੇਦਨ ਆਏ ਹੈਗੇ ਆ ਤੇ ਪਚਾਨਵੇਂ ਵਾਰਡ ਹੈਗੇ ਨੇ, ਤੇ ਇਹ ਕਿਵੇਂ ਕਿੱਦਾਂ ਹੋ ਗਿਆ ਦੱਸੋ ਜ਼ਰਾ।
ਦੇਖੋ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਕਿ ਪਰਿਵਾਰਕ ਪਾਰਟੀ ਨਹੀਂ ਹੈ ਨਾ। ਇਹਦੇ 'ਚ ਕੱਲ੍ਹ ਨੂੰ ਪਤਾ ਕਿ ਮੇਰੀ ਜਗ੍ਹਾ 'ਤੇ ਕੌਣ ਹੋਣਾ, ਕਿ ਜੇ ਪੀ ਨੱਡਾ ਜੀ ਕੱਲ੍ਹ ਸਾਡੇ ਰਾਸ਼ਟਰੀ ਅਧਿਅਕਸ਼ ਆ, ਉਹਨਾਂ ਦੀ ਜਗ੍ਹਾ 'ਤੇ ਕੌਣ ਹੋਣਾ, ਇਹਦਾ ਕੋਈ ਤੈਅ ਨਹੀਂ ਹੈ ਕਿ ਕਦੋਂ ਕਦੋਂ ਬਦਲ ਜਾਣਾ, ਕਦੋਂ ਕਿਹਦੇ ਹੱਥ ਆ ਜਾਣਾ। ਸਿਸਟਮ ਆ। ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਆ ਕਿ ਜਿਹੜੀ ਕਿਸੇ ਨੂੰ ਦੇਖ ਕੇ ਨਹੀਂ, ਆਪਣੇ ਕਾਰਿਆਕਰਤਾ ਨੂੰ ਆਪਣੀ ਸਿਸਟਮ ਨਾਲ ਸਰਵੇ ਚੱਲ ਰਿਹਾ, ਜਿਹਦੇ ਹੱਕ ਵਿੱਚ ਐਲੀਜੀਬਿਲਟੀ ਹੋਊਗੀ, ਜਿੱਤਣ ਵਾਲਾ ਸਿਸਟਮ ਹੋਊਗਾ, ਉਹਦੇ ਹੱਕ ਦੇ ਵਿੱਚ ਟਿਕਟ ਮਿਲੂਗੀ। ਔਰ ਮੈਨੂੰ ਇਸ ਗੱਲ ਦਾ ਪੂਰਨ ਵਿਸ਼ਵਾਸ ਆ ਕਿ ਮੈਂ ਆਪਣੇ ਵਾਰਡ, ਆਪਣੇ ਮੰਡਲ ਦੀ ਗੱਲ ਕਰਦਾ ਕਿ ਸਾਡੇ ਸਿਸਟਮ ਨਾਲ ਟਿਕਟਾਂ ਆ ਗਈਆਂ ਅਤੇ ਅਸੀਂ ਸਾਰੇ ਸਾਰੇ ਵਾਰਡ ਜਿੱਤ ਕੇ ਦੇਵਾਂਗੇ। ਔਰ ਇਹ ਵਾਰਡ ਜਿੱਤੇ ਹੋਏ ਆ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ। ਮੇਰੇ ਕੋਲ ਜਿੱਥੇ ਜ਼ਿੰਮੇਵਾਰੀ, ਮੈਂ ਉਹਦੀ ਗੱਲ ਕਰੂੰਗਾ। ਇਹ ਵਾਰਡ ਜਿੱਤੇ ਹੋਏ ਆ ਔਰ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੇ ਝੋਲੀ 'ਚ ਪਾਵਾਂਗੇ ਔਰ ਮੇਅਰ ਬਣਾਵਾਂਗੇ।
ਇਹ ਹੈਗੇ ਸੀ ਆਪਣੇ ਮੰਨੂ ਅਰੋੜਾ ਜੀ, ਸਮਾਜ ਸੇਵੀ ਮੰਡਲ ਪ੍ਰਧਾਨ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਹੈ। ਔਰ ਇਹਨਾਂ ਦਾ ਕਹਿਣਾ ਹੈਗਾ ਜਿਹੜੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈਗੀਆਂ ਨੇ ਕਾਰਪੋਰੇਸ਼ਨ ਦੀਆਂ, ਤੇ ਇਹਦੇ ਆਪਾਂ ਜਿੱਤ ਪ੍ਰਾਪਤ ਕਰਾਂਗੇ। ਪਰ ਇਹਨਾਂ ਨੂੰ ਪੂਰਾ ਵਿਸ਼ਵਾਸ ਵੀ ਹੈਗਾ ਵਾ ਕਿ ਮੈਂ ਜਿੱਤ ਪ੍ਰਾਪਤ ਕਰਕੇ ਵੀ ਦਿਖਾਊਂਗਾ ਤੁਹਾਨੂੰ ਮੈਂ। ਔਰ ਜੁੜੇ ਰਹੋ ਤੁਸੀਂ Amazing tv ਦੇ ਨਾਲ। ਔਰ ਇੱਕ ਗੱਲ ਹੋਰ ਮੈਂ ਦੁਬਾਰਾ ਆਪਣਾ ਮੰਨੂ ਅਰੋੜਾ ਜੀ ਨਾਲ ਗੱਲਬਾਤ ਕਰ। ਹਾਂਜੀ,
ਦੇਖੋ, ਤੁਸੀਂ ਗੱਲ ਕਹੀ ਕਿ ਮੈਂ ਸਰਕਾਰ ਕਿਉਂ ਭੱਜ ਰਹੀ ਆ। ਸਰਕਾਰ ਭੱਜ ਰਹੀ ਆ ਕਿ ਸਰਕਾਰ ਨੇ ਕੀਮੇ ਕੀਤੇ ਹੋਏ ਕੰਮ, ਖੋਖਲੇ ਵਾਅਦੇ, ਜਨਤਾ ਨਾਲ ਕੀਤੇ ਹੋਏ ਖੋਖਲੇ ਵਾਅਦੇ ਉਹ ਪੂਰੇ ਨਹੀਂ ਕਰ ਪਾਈ। ਸਰਕਾਰ ਇਸ ਟਾਈਮ ਬਿਲਕੁਲ ਢਹਿ ਢੇਰੀ ਆ। ਭਗਵੰਤ ਮਾਨ ਸਰਕਾਰ ਆਪਣੀ ਕਮਾਂਡ ਨਹੀਂ ਚਲਾ ਰਹੀ ਐਸ ਕਰਕੇ। ਔਰ ਦੂਸਰੀਆਂ ਪਾਰਟੀਆਂ ਕੋਲ ਕੈਂਡੀਡੇਟ ਨਹੀਂ ਹੈ ਭਾਈ ਸਾਹਿਬ। ਇੱਕ ਬੀਜੇਪੀ ਪਾਰਟੀ ਇੱਦਾਂ ਦੀ ਹੈ ਜਿਹਦੇ 'ਚ ਲਾਈਨ ਲੱਗੀ ਪਈ ਹੈ। ਰੂਲਿੰਗ ਪਾਰਟੀ ਜਿਹਦੀ ਸਰਕਾਰ ਹੋਵੇ, ਉਹਨਾਂ ਦੇ ਦੋ ਸੌ ਤੋਂ ਦੋ ਸੌ ਢਾਈ ਸੌ ਦੇ ਕਰੀਬ ਨਿਵੇਦਨ ਪੱਤਰ ਆਏ ਆ ਕਿ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ, ਕਿਸੇ ਵਾਰਡ 'ਚ ਇੱਕ ਆ, ਕਿਸੇ 'ਚ ਦੋ ਆ। ਇੱਕ ਬੀਜੇਪੀ ਪਾਰਟੀ ਇੱਦਾਂ ਦੀ ਜਿਨ੍ਹਾਂ ਕੋਲ ਤੇਰਾਂ ਤੇਰਾਂ, ਬਾਰਾਂ ਬਾਰਾਂ, ਤੇਰਾਂ ਤੇਰਾਂ ਕੈਂਡੀਡੇਟ ਆ ਇੱਕ ਇੱਕ ਵਾਰਡ ਦੇ ਵਿੱਚ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੂਗਾ ਔਰ ਦੋ ਹਜ਼ਾਰ ਸਤਾਈ ਦਾ ਬਿਗਲ ਇਸੇ ਇਲੈਕਸ਼ਨਾਂ ਤੋਂ ਵੱਜੂਗਾ। ਮੇਅਰ ਬਣਾ ਕੇ ਦੋ ਹਜ਼ਾਰ ਸਤਾਈ ਦਾ ਨਾਅਰਾ ਹੋਊਗਾ ਜਿਹੜਾ ਕਿ ਮੁੱਖ ਮੰਤਰੀ ਬੀਜੇਪੀ ਦਾ ਹੋਊਗਾ।
ਮੰਨੂ ਅਰੋੜਾ ਜੀ, ਇੱਕ ਗੱਲ ਮੈਨੂੰ ਤੁਸੀਂ ਦੱਸੋ ਮੈਨੂੰ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈਗੀਆਂ ਨੇ, ਉਹ ਚੋਣਾਂ 'ਚੋਂ ਅਗਰ ਤੁਸੀਂ ਜਿੱਤ ਪ੍ਰਾਪਤ ਹੋ ਜਾਂਦੀ ਹੈ, ਤੁਸੀਂ ਕੀ ਕਰੋਗੇ ਜਨਤਾ ਵਾਸਤੇ, ਇਹਦੇ ਵਾਸਤੇ ਦੱਸੋ ਸਾਡੇ ਚੈਨਲ।
ਦੇਖੋ ਜੀ ਖੰਨਾ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿੱਤ ਪ੍ਰਾਪਤ ਹੋ ਜਾਂਦੀ ਨਹੀਂ, ਸ਼ਬਦ ਹਟਾ ਦਿਓ, ਜਿੱਤ ਪ੍ਰਾਪਤ ਹੋ ਗਈ।
ਹਾਂ, ਹੋ ਗਈ।
ਮੈਨੂੰ ਵਾਰਡ ਦੀ ਜਨਤਾ 'ਤੇ ਵੀ ਮਾਣ ਆ।
ਹਾਂ
ਮੇਰਾ ਮੈਂ ਆਪਣਾ ਵਾਰਡ, ਮੇਰਾ ਵਾਰਡ ਮੇਰਾ ਪਰਿਵਾਰ ਦੇ ਨਾਅਰੇ ਨਾਲ ਲਾਉਣਾ ਔਰ ਮੈਨੂੰ ਉਸ ਵਾਰਡ ਦੀ ਸੰਗਤ ਜਨਤਾ 'ਤੇ।
ਹਾਂ, ਨਹੀਂ, ਕੀ ਆਸ਼ਵਾਸਨ ਦਿੰਦੇ ਹੋ ਤੁਸੀਂ ਇਹ ਪੂਰੀ ਜਨਤਾ ਨੂੰ ਆਪਣੀ ਨੂੰ ਜਿਹੜੀ?
ਦੇਖੋ, ਜਿਹੜੇ ਕੰਮ ਆ ਸੇਵਾ ਕਰਦੇ ਆ, ਉਹ ਤਾਂ ਸਮਾਜਿਕ ਤੌਰ 'ਤੇ ਸੇਵਾ ਜਿਹੜੀ ਹੋ ਰਹੀ ਆ ਉਹ ਚੱਲ ਰਹੀ ਆ।
ਹਾਂ
ਜਿਹੜੀ ਸੰਵਿਧਾਨਿਕ ਸੇਵਾ ਹੋਊਗੀ, ਸੰਵਿਧਾਨਿਕ ਤੌਰ 'ਤੇ ਸੇਵਾ ਹੋਊਗੀ।
ਹਾਂ,
ਨਾ ਤਾਂ ਸਾਡਾ ਸਿਸਟਮ ਹੋਊਗਾ ਕਿ ਲੀਡਰਾਂ ਵਾਲਾ ਕੌਂਸਲਰ ਬਣ ਕੇ ਜਿਹੜੇ ਜਿੱਦਾਂ ਬਣ ਕੇ ਕਿ ਆਪਣੀ ਫੀਲਿੰਗ ਚੱਕਣੀ ਆ, ਇੱਦਾਂ ਨਹੀਂ। ਆਮ ਤੌਰ 'ਤੇ ਜਿਸ ਤਰ੍ਹਾਂ ਕਿ ਜਿੱਦਾਂ ਦਾ ਪਰਿਵਾਰ ਉੱਦਾਂ ਦਾ ਹੀ ਰਵੱਈਆ ਹੋਊਗਾ, ਉਸੇ ਤਰ੍ਹਾਂ ਮੇਰਾ ਵਾਰਡ ਮੇਰਾ ਪਰਿਵਾਰ ਦੇ ਨਾਅਰੇ ਦੇ ਨਾਲ ਅਸੀਂ ਸੇਵਾ ਕਰਾਂਗੇ।
ਹੂੰ ਹੂੰ
ਔਰ
ਜਾਣੀ ਤੁਹਾਡੇ ਕਹਿਣ ਦਾ ਮਤਲਬ ਮੇਰਾ ਪਰਿਵਾਰ ਮੇਰਾ ਦੇਸ਼ ਮੇਰਾ, ਠੀਕ ਹੈ, ਇਸ ਮੇਰਾ ਮੇਰਾ ਪਰਿਵਾਰ, ਹਾਂ, ਤੇ ਉਹਦੀ ਚੱਲੂ ਇਹ।
ਮੇਰਾ ਵਾਰਡ ਮੇਰਾ ਪਰਿਵਾਰ ਮੇਰਾ, ਦੇਖੋ ਸਾਰਨ ਬਿਲਕੁਲ ਉਸੇ ਤਰ੍ਹਾਂ ਚੱਲੂਗਾ। ਔਰ ਜਿਹੜੀਆਂ ਸਮੱਸਿਆ ਹੈਗੀਆਂ ਵਾ, ਜਿਹੜੀਆਂ ਸਮੱਸਿਆ ਪਿਛਲੀਆਂ ਪਾਰਟੀਆਂ ਨੇ, ਪਿਛਲੇ ਕੌਂਸਲਰਾਂ ਨੇ ਪਾਈਆਂ ਕਿ ਗਲੀਆਂ, ਨਾਲੀ, ਸੀਵਰੇਜ ਸੀਵਰੇਜ ਪਾਏ ਹੁੰਦੇ ਵੱਡੇ ਕਰਕੇ ਤੇ ਅੱਜ ਉਹ ਸਮੱਸਿਆ ਨਾ ਹੁੰਦੀ।
ਹੂੰ ਹੂੰ
ਸੀਵਰੇਜ ਦੀ ਮੇਨ ਸਮੱਸਿਆ ਅੱਜ ਵੀ ਕਈ ਘਰਾਂ ਦੇ ਵਿੱਚ, ਸਾਡੇ ਉੱਥੇ ਬਾਬਾ ਸੈਨ ਭਗਤ ਕਲੋਨੀ 'ਚ ਗੰਦਾ ਪਾਣੀ ਆ ਰਿਹਾ।
ਹੂੰ
ਮੈਂ ਉੱਥੋਂ ਹੀ ਉੱਠ ਕੇ ਆਇਆ ਹੁਣ ਵੀ, ਮੈਨੂੰ ਉਹਨਾਂ ਨੇ ਗੰਦੇ ਪਾਣੀ ਦਿਖਾਇਆ, ਪਰ ਅੱਜ ਸਿਰਫ ਉਹਨਾਂ ਨੂੰ ਫੋਨ ਕੀਤਾ ਗਿਆ, ਐਸ ਡੀ ਓ ਸਾਹਿਬ ਨੂੰ ਛੁੱਟੀ ਸੀ ਤਾਂ ਕਰਕੇ ਫੋਨ ਨਹੀਂ ਪਿਕ।
ਹੂੰ ਹੂੰ
ਪਰ ਜਿਹੜੀ ਸਮੱਸਿਆ ਇਹਦਾ ਪੂਰਨ ਤੌਰ 'ਤੇ ਹੱਲ ਕੀਤਾ ਜਾਊਗਾ ਔਰ ਆਪ ਆਪ ਕੋਲ ਖੜ੍ਹੇ ਹੋ ਕੇ ਕੰਮ ਕਰਾਵਾਂਗੇ। ਇਹ ਜਨਤਾ ਨੂੰ ਵਿਸ਼ਵਾਸ ਆ ਔਰ ਇਸ ਗੱਲ ਦਾ ਵੀ ਵਾਅਦਾ ਵਾ ਕਿ ਕਿਸੇ ਵੀ ਗੱਲ ਦੀ ਕਿਸੇ ਵੀ ਗੱਲ ਦੀ ਕਮੀ ਨਹੀਂ ਹੋਣ ਦਿੱਤੀ ਜਾਊਗੀ।
ਯਾਨੀ ਕਿ ਤੁਸੀਂ ਪੂਰਾ ਆਸ਼ਵਾਸਨ ਦੇ ਰਹੇ ਹੋ।
ਹਾਂਜੀ ਹਾਂਜੀ ਪੂਰਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਸਾਰੀ ਜਨਤਾ ਨੂੰ, ਸਾਰੇ ਇਲਾਕੇ ਨੂੰ। ਔਰ ਇੱਕ ਗੱਲ ਹੋਰ ਜਿਹੜੀ ਮੇਨ ਤੇ ਅਹਿਮ ਗੱਲ, ਮੇਰੇ ਲਈ ਤੇਰਾਂ ਹਜ਼ਾਰ ਪੰਜ ਸੌ ਚਾਲੀ ਵੋਟਰ ਰਹਿਣਗੇ, ਚਾਹੇ ਉਹ ਕਾਂਗਰਸ ਨੂੰ ਵੋਟ ਪਾਉਣ, ਚਾਹੇ ਉਹ ਅਕਾਲੀ ਦਲ ਨੂੰ ਪਾਉਣ, ਚਾਹੇ ਆਮ ਆਦਮੀ ਪਾਰਟੀ ਨੂੰ ਪਾਉਣ। ਉੱਥੇ ਕਦੀ ਵੀ ਵਿਤਕਰਾ ਨਹੀਂ ਕੀਤਾ ਜਾਊਗਾ ਕਿ ਇਹ ਤੁਸੀਂ ਵੋਟ ਉਹਨੂੰ ਪਾਈ ਆ। ਮੇਰੇ ਲਈ ਤੇਰਾਂ ਹਜ਼ਾਰ ਪੰਜ ਸੌ ਵੋਟਰ ਹੀ ਮੇਰੇ ਲਈ ਇੱਕ ਸਮਾਨ ਹੋਣਗੇ। ਚਲੋ, ਬਹੁਤ ਬਹੁਤ ਧੰਨਵਾਦ।
ਬਿਲਕੁਲ, ਇਹਨਾਂ ਨੇ ਗੱਲ ਕੀਤੀ ਹੈਗੀ ਸਾਡੇ Amazing tv channel ਉੱਤੇ ਔਰ ਬੜਾ ਅੱਛਾ ਲੱਗਿਆ ਹੈਗਾ ਵਾ। ਔਰ ਅਗਲਾ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਉਨੀ ਦੇਰ Amazing tv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।